ਕੀ ਤੁਸੀਂ ਕਦੇ ਗਿਣੇ ਨੇ ਆਪਣੇ ਸਿਰ ਤੇ ਵਾਲ? ਇਹ ਸਵਾਲ ਅੱਜ ਤੋਂ ਹੋਵੇਗਾ ਖਤਮ, ਕਿਉਂਕਿ ਇੱਕ ਸ਼ਖਸ ਦੇ ਵੱਲੋਂ ਆਪਣੇ ਸਿਰ ਤੇ ਵਾਲ ਗਿਣ ਲਏ ਗਏ ਨੇ। ਇੱਕ ਵੱਡਾ ਰਿਕਾਰਡ ਵੀ ਬਣਾਇਆ ਗਿਆ, ਪਰ ਫਿਰ ਵੀ ਇਸ ਸ਼ਖਸ ਦਾ ਨਾਂ ਰਿਕਾਰਡ ਬੁੱਕ ਦੇ ਵਿੱਚ ਕਿਉਂ ਨਹੀਂ ਦਰਜ ਹੋਇਆ? ਦੋਸਤੋ, ਅਕਸਰ ਹੀ ਜਦੋਂ ਅਸੀਂ ਹਾਸੀਆਂ ਖੇਡੀਆਂ ਕਰਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਆਉਂਦਾ ਹੈ, ਜੋ ਕਿ ਉਸ ਮਹਿਫਿਲ ਨੂੰ ਚਾਰ ਚੰਦ ਵੀ ਲਗਾ ਦਿੰਦਾ ਹੈ ਤੇ ਹਰ ਕਿਸੇ ਨੂੰ ਚੈਲੰਜ ਕਰਨ ਵਾਸਤੇ ਮਜਬੂਰ ਵੀ ਕਰਦਾ ਹੈ ਕਿ ਤੁਸੀਂ ਕਦੇ ਆਪਣੇ ਸਿਰ ਤੇ ਵਾਲ ਗਿਣੇ ਹੈ? ਇਹ ਸਵਾਲ ਅਸੀਂ ਬਹੁਤ ਸਾਰੇ ਲੋਕਾਂ ਨੂੰ ਕੀਤਾ ਹੋਵੇਗਾ, ਜਾਂ ਫਿਰ ਅਸੀਂ ਇਹ ਕਹਿੰਦੇ ਹਾਂ ਕਿ ਤੈਨੂੰ ਪਤਾ ਹੈ ਆਪਣੇ ਸਿਰ ਦੇ ਵਾਲ ਕਿੰਨੇ ਕੁ ਹੋ ਸਕਦੇ ਹੈ? ਅਸੀਂ ਐਕਚੁਅਲ ਦੇ ਵਿੱਚ ਆਈਡੀਆ ਨਹੀਂ ਲਗਾ ਸਕਦੇ। ਜਿੱਦਾਂ ਕਹਿੰਦੇ ਆ ਨਾ ਕਿ ਤਾਰਿਆਂ ਨੂੰ ਗਿਣਨ ਵਾਸਤੇ ਕੋਈ ਆਈਡੀਆ ਨਹੀਂ ਲਗਾਇਆ ਜਾ ਸਕਦਾ, ਬਿਲਕੁਲ ਉਸੇ ਤਰ੍ਹਾਂ ਸਿਰ ਦੇ ਵਾਲਾਂ ਨੂੰ ਗਿਣਨ ਵਾਸਤੇ ਵੀ ਕੋਈ ਆਈਡੀਆ ਨਹੀਂ ਲਗਾਇਆ ਜਾ ਸਕਦਾ। ਪਰ ਇੱਕ ਨੌਜਵਾਨ ਨੇ ਕਮਾਲ ਕਰ ਦਿੱਤੀ ਹੈ। ਉਸਨੇ ਪੰਜ ਤੋਂ ਛੇ ਦਿਨ ਲਗਾ ਕੇ ਆਪਣੇ ਸਿਰ ਦੇ ਵਾਲਾਂ ਨੂੰ ਕੱਲਾ ਕੱਲਾ ਕਰਕੇ ਗਿਣਿਆ ਤੇ ਸਭ ਦੇ ਦੌਰਾਨ ਉਸਨੇ ਆਪਣੇ ਸਿਰ ਤੇ ਵਾਲਾਂ ਨੂੰ ਜੋ ਹੈ ਕੱਟ ਵੀ ਦਿੱਤਾ। ਖੁਦ ਪਹਿਲਾਂ ਗੰਜਾ ਹੋਇਆ ਤੇ ਫਿਰ ਉਹਨਾਂ ਵਾਲਾਂ ਨੂੰ ਉਸਦੇ ਵੱਲੋਂ ਗਿਣਿਆ ਗਿਆ। ਕਿਵੇਂ ਇਸ ਸ਼ਖਸ ਨੇ ਵਾਲਾਂ ਨੂੰ ਗਿਣਿਆ, ਕਿੰਨੇ ਐਕਚੁਅਲ ਦੇ ਵਿੱਚ ਦਿਨ ਲੱਗੇ, ਕਿੰਨੇ ਘੰਟੇ ਲੱਗੇ, ਦਿਨ ਦੇ ਵਿੱਚ ਉਸ ਵੱਲੋਂ ਕਿੰਨੇ ਘੰਟੇ ਜਿਹੜੇ ਨੇ ਆਪਣੇ ਵਾਲਾਂ ਨੂੰ ਗਿਣਨ ਵਾਸਤੇ ਦਿੱਤੇ ਜਾਂਦੇ ਸੀ ਤੇ ਕਿਵੇਂ ਇਸ ਪੂਰੇ ਕੰਮ ਨੂੰ ਉਸਦੇ ਵੱਲੋਂ ਜੋ ਹੈ ਕੀਤਾ ਗਿਆ ਹੈ, ਜਾਣਨ ਵਾਸਤੇ ਵੀਡੀਓ ਦੇ ਅੰਤ ਤੱਕ ਜੁੜੇ ਜੁੜੇ ਰਹੋ। ਕੱਲੀ ਕੱਲੀ ਗੱਲ ਜਿਹੜੀ ਹੈ ਤੁਹਾਨੂੰ ਦੱਸਣ ਲੱਗਿਆ ਕਿ ਐਕਚੁਅਲ ਦੇ ਵਿੱਚ ਇਹ ਹੋਇਆ ਕੀ ਸੀ, ਕਿਵੇਂ ਇਸ ਬੰਦੇ ਦੇ ਦਿਮਾਗ ਦੇ ਵਿੱਚ ਇਹ ਵਿਚਾਰ ਆਇਆ। ਵੈਸੇ ਤਾਂ ਮਸ਼ਹੂਰ ਹੋਣ ਵਾਸਤੇ ਲੋਕ ਅਜੀਬੋ ਗਰੀਬ ਕਾਰਨਾਮੇ ਕਰਦੇ ਆ। ਹਾਲ ਹੀ ਦੇ ਵਿੱਚ ਇੱਕ ਵਿਅਕਤੀ ਨੇ ਆਪਣੇ ਸਿਰ ਤੇ ਵਾਲ ਗਿਣਨ ਦਾ ਦਾਅਵਾ ਕੀਤਾ ਅਤੇ ਉਸ ਨੂੰ ਇਹ ਕੰਮ ਕਰਨ ਦੇ ਵਿੱਚ ਪੂਰੇ ਪੰਜ ਦਿਨ ਲੱਗੇ, ਫਿਰ ਵੀ ਉਸ ਦਾ ਨਾਮ Guinness Book of World Record ਦੇ ਵਿੱਚ ਦਰਜ ਨਹੀਂ ਹੋ ਸਕਿਆ। ਦਰਅਸਲ ਇੱਕ ਵਿਅਕਤੀ ਨੇ ਨਾ ਸਿਰਫ ਆਪਣੇ ਸਿਰ ਦੇ ਵਾਲ ਗਿਣਨ ਦੇ ਬਾਰੇ ਸੋਚਿਆ, ਸਗੋਂ ਅਜਿਹਾ ਕਰ ਦੇਣ ਦਾ ਦਾਅਵਾ ਵੀ ਕੀਤਾ। At the rate countryman dot I N G handle ਦੇ ਨਾਲ ਇੰਸਟਾਗ੍ਰਾਮ ਤੇ ਪੋਸਟ ਕੀਤਾ ਗਿਆ ਇੱਕ ਵੀਡੀਓ ਵਾਇਰਲ ਹੋ ਰਿਹਾ। ਵੀਡੀਓ ਦੇ ਵਿੱਚ ਇੱਕ ਵਿਅਕਤੀ ਨੂੰ ਦਿਖਾਇਆ ਗਿਆ ਜੋ ਕਿ ਦਾਅਵਾ ਕਰਦਾ ਹੈ ਕਿ ਉਸਨੇ ਆਪਣੇ ਸਿਰ ਤੇ ਵਾਲ ਗਿਣਨ ਦੇ ਵਿੱਚ ਪੂਰੇ ਪੰਜ ਦਿਨ ਲਗਾਏ ਨੇ। ਨਾਲ ਹੀ ਉਸਨੇ ਅਜਿਹਾ ਕਰਨ ਦੀ ਕੋਸ਼ਿਸ਼ ਕਰਨ ਵਾਲੇ ਪਹਿਲੇ ਵਿਅਕਤੀ ਹੋਣ ਦਾ ਵੀ ਦਾਅਵਾ ਕੀਤਾ ਹੈ। ਇੰਸਟਾਗ੍ਰਾਮ ਤੇ ਕੰਟਰੀਮੈਨ ਦੇ ਵਜੋਂ ਜਾਣੇ ਜਾਂਦੇ ਵਿਅਕਤੀ ਨੇ ਆਪਣਾ ਸਿਰ ਮੁੰਨਾਉਣ ਅਤੇ ਵਾਲਾਂ ਦੇ ਹਰ ਰੇਸ਼ੇ ਨੂੰ ਗਿਣਨ ਦਾ ਦਾਅਵਾ ਕੀਤਾ ਹੈ। ਦਰਅਸਲ ਪਹਿਲਾਂ ਤਾਂ ਉਸਨੇ ਆਪਣੇ ਵਾਲਾਂ ਨੂੰ ਗਿੱਲਾ ਕੀਤਾ, ਫਿਰ ਟ੍ਰਿਮਰ ਦੀ ਮਦਦ ਦੇ ਨਾਲ ਪੂਰੀ ਤਰ੍ਹਾਂ ਗੰਜਾ ਹੋ ਗਿਆ। ਉਸਨੇ ਧਿਆਨ ਦੇ ਨਾਲ ਸਾਰੇ ਡਿੱਗੇ ਵਾਲਾਂ ਨੂੰ ਇਕੱਠਾ ਕੀਤਾ ਅਤੇ ਗਿਣਨਾ ਸ਼ੁਰੂ ਕੀਤਾ। ਹਿਸਾਬ ਰੱਖਣ ਦੇ ਲਈ ਉਸਨੇ ਪੱਥਰਾਂ ਨੂੰ ਇੱਕ ਅਸਥਾਈ ਗਿਣਨ ਵਾਲੇ ਯੰਤਰ ਦੇ ਵਜੋਂ ਵਰਤਿਆ। ਹਰ ਹਜ਼ਾਰ ਵਾਲਾਂ ਦੇ ਲਈ ਉਸਨੇ ਇੱਕ ਪਲੇਟ ਦੇ ਵਿੱਚ ਇੱਕ ਪੱਥਰ ਰੱਖਿਆ ਤਾਂ ਜੋ ਅੰਤਿਮ ਸੰਖਿਆ ਗਿਣਨ ਦੇ ਵਿੱਚ ਮਦਦ ਮਿਲ ਸਕੇ। ਫਿਰ ਉਸਨੇ ਲਿਮਕਾ ਬੁੱਕ ਆਫ ਰਿਕਾਰਡ ਅਤੇ ਗਿਨੀਜ਼ ਵਰਲਡ ਰਿਕਾਰਡ ਦੋਵਾਂ ਨੂੰ ਈਮੇਲ ਭੇਜੀ ਅਤੇ ਦੁਬਾਰਾ ਗਿਣਤੀ ਕਰਨੀ ਸ਼ੁਰੂ ਕਰ ਦਿੱਤੀ। ਵਿਅਕਤੀ ਦੇ ਅਨੁਸਾਰ ਉਸਨੇ ਇਸ ਮਿਸ਼ਨ ਤੇ ਪ੍ਰਤੀ ਦਿਨ ਲਗਭਗ ਦਸ ਤੋਂ ਬਾਰਾਂ ਘੰਟੇ ਬਿਤਾਏ ਨੇ। ਦੱਸ ਦਈਏ ਕਿ ਅੰਤ ਦੇ ਵਿੱਚ ਉਸਨੇ ਇਕਾਨਵੇਂ ਪੱਥਰ ਗਿਣੇ, ਜੋ ਉਸਦੇ ਗਣਿਤ ਦੇ ਮੁਤਾਬਿਕ ਉਸਦੇ ਸਿਰ ਤੇ ਇਕਾਨਵੇਂ ਹਜ਼ਾਰ ਤਿੰਨ ਸੌ ਵਾਲਾਂ ਦੇ ਬਰਾਬਰ ਸੀ। ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਨੂੰ ਚੌਦਾਂ ਮਿਲੀਅਨ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਅਤੇ ਸੋਸ਼ਲ ਮੀਡੀਆ ਯੂਜ਼ਰਸ ਉਸ ਦੇ ਦਾਅਵੇ ਨੂੰ ਪਸੰਦ ਵੀ ਕਰ ਰਹੇ ਹੈ। ਪੰਜਵੇਂ ਦਿਨ ਆਖਿਰਕਾਰ ਉਸਨੇ ਗਿਣਤੀ ਪੂਰੀ ਕਰ ਦਿੱਤੀ। ਉਸ ਦੇ ਅਨੁਸਾਰ ਲਿਮਕਾ ਬੁੱਕ ਆਫ ਰਿਕਾਰਡਸ ਨੇ ਉਸ ਦੀ ਬੇਨਤੀ ਨੂੰ ਠੁਕਰਾ ਦਿੱਤਾ, ਜਦੋਂ ਕਿ ਗਿਨੀਜ਼ ਵਰਲਡ ਰਿਕਾਰਡਸ ਨੇ ਉਸ ਦੀ ਅਰਜ਼ੀ ਤੇ ਵਿਚਾਰ ਕਰਨ ਦੇ ਲਈ ਬਾਰਾਂ ਸੌ ਡਾਲਰ ਦੀ ਮੰਗ ਕੀਤੀ। ਭੁਗਤਾਨ ਕਰਨ ਦੇ ਲਈ ਤਿਆਰ ਨਾ ਹੋਣ ਕਾਰਨ ਉਸਨੇ ਵਿਸ਼ਵ ਰਿਕਾਰਡ ਬਣਾਉਣ ਦਾ ਵਿਚਾਰ ਛੱਡ ਦਿੱਤਾ। ਇੱਕ ਯੂਜ਼ਰ ਨੇ ਲਿਖਿਆ ਕਿ ਭਾਈ, ਤੁਸੀਂ ਝੂਠ ਬੋਲ ਰਹੇ ਹੋ ਜਾਂ ਸੱਚ, ਸਾਨੂੰ ਕਿਵੇਂ ਪਤਾ ਲੱਗੇਗਾ? ਤੁਸੀਂ ਆਪਣੇ ਮਨ ਦੇ ਵਿੱਚ ਕੁਝ ਵੀ ਕਹੋਗੇ ਕਿ ਬਹੁਤ ਸਾਰੇ ਵਾਲ ਹੈ, ਮਸ਼ਹੂਰ ਹੋਣ ਦਾ ਤਰੀਕਾ ਥੋੜਾ ਆਮ ਹੈ। ਇੱਕ ਹੋਰ ਯੂਜ਼ਰ ਨੇ ਟਿੱਪਣੀ ਕੀਤੀ ਕਿ ਇਸ ਨੂੰ ਦੇਖਣ ਤੋਂ ਬਾਅਦ ਇਹ ਬਹੁਤ ਵਧੀਆ ਲੱਗ ਰਿਹਾ ਹੈ, ਵੀਹ ਵਾਲ ਜੋ ਹਰ ਰੋਜ਼ ਝੜ ਰਹੇ ਨੇ, ਉਸ ਦਾ ਦੁੱਖ ਘੱਟ ਹੋਇਆ। ਇੱਕ ਹੋਰ ਯੂਜ਼ਰ ਨੇ ਲਿਖਿਆ, ਤੁਸੀਂ ਮੇਰੇ ਬਚਪਨ ਦਾ ਸੁਪਨਾ ਪੂਰਾ ਕਰ ਦਿੱਤਾ, ਇਸ ਲਈ ਮੈਂ ਹੁਣ ਸ਼ਾਂਤੀ ਦੇ ਨਾਲ ਮਰ ਸਕਾਂਗਾ। ਹੁਣ ਤੁਸੀਂ ਦੱਸੋ ਕਿ ਇਸ ਨੌਜਵਾਨ ਦੇ ਵੱਲੋਂ ਜੋ ਦਾਅਵਾ ਕੀਤਾ ਜਾ ਰਿਹਾ ਉਹ ਸੱਚ ਹੈ ਇਹ ਜਾਂ ਫਿਰ ਝੂਠਾ? ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਖ-ਵੱਖ ਪ੍ਰਤੀਕਿਰਿਆਵਾਂ ਇਸ ਵੀਡੀਓ ਦੇ ਬਾਬਤ ਮਿਲ ਸਕਣ।